ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਅਹਿਮ ਮੁੱਦੇ ਤੇ ਗੱਲ ਕਰਨੀ ਹੈ ਤੇ ਪੰਜਾਬ ਦੇ ਵਿੱਚ ਸਾਡੇ ਵਾਸਤੇ ਬਹੁਤ ਚਿੰਤਾ ਦਾ ਵਿਸ਼ਾ ਕਿ ਜਿਹੜੇ ਡੌਗ ਬਾਈਟ, ਜਿਹੜੇ ਕੁੱਤਿਆਂ ਦੇ ਕੱਟਣ ਦੇ ਨਾਲ ਹਲਕਾਅ ਦੀ ਬਿਮਾਰੀ ਹੈ, ਇਹ ਮਤਲਬ ਜਿਹੜੀ ਇਹਦੀ ਇੰਸੀਡੈਂਸ ਹੈ ਬਹੁਤ ਜ਼ਿਆਦਾ ਵੱਧ ਰਹੀ ਹੈ। ਇਹ ਪਿਛਲੇ ਸਾਲ ਦੇ ਵਿੱਚ ਇੱਕ ਲੱਖ ਪੱਚੀ ਹਜ਼ਾਰ ਜਿਹੜੇ ਬੰਦੇ ਆ, ਉਹਨਾਂ ਨੂੰ ਡੌਗ ਬਾਈਟ ਹੋਈ ਹੈ, ਕੁੱਤਿਆਂ ਨੇ ਵੱਢਿਆ ਜੀ ਉਹਨਾਂ ਨੂੰ। ਅਤੇ ਉਹਦੇ ਨਾਲ ਜਿਹੜੀ ਬਿਮਾਰੀ ਹੁੰਦੀ ਆ, ਜਿਹਨੂੰ ਅਸੀਂ ਹਲਕਾਅ ਕਹਿੰਦੇ ਹਾਂ ਜਾਂ ਰੇਬੀਜ਼ ਕਹਿੰਦੇ ਹਾਂ, ਉਹ ਜਾਨਲੇਵਾ ਹੈ, ਉਹ ਲਾਇਲਾਜ ਬਿਮਾਰੀ ਆ, ਬਟ ਇਸ ਤੋਂ ਬਚਿਆ ਜਾ ਸਕਦਾ। ਇਹਦੇ ਵਾਸਤੇ ਜਿਹੜੀ ਵੈਕਸੀਨ ਵੀ ਅਵੇਲੇਬਲ ਹੈ। ਜੇ ਤੁਹਾਨੂੰ ਡੌਗ ਬਾਈਟ ਹੋ ਜਾਏ ਤਾਂ ਜਿਹੜਾ ਉਹਨੂੰ ਛੁਪਾਉਣਾ ਨਹੀਂ ਚਾਹੀਦਾ ਔਰ ਇਮੀਡੀਏਟਲੀ ਜਿਹੜਾ ਨੀਅਰੈਸਟ ਹੈਲਥ ਸੈਂਟਰ ਨੂੰ ਰਿਪੋਰਟ ਕਰਨਾ ਚਾਹੀਦਾ। ਔਰ ਸਾਡੇ ਸਾਰੇ ਜ਼ਿਲ੍ਹਾ ਹਸਪਤਾਲ, ਸਬ ਡਿਵੀਜ਼ਨ ਹਸਪਤਾਲ ਔਰ ਜਿਹੜੇ ਕਮਿਊਨਿਟੀ ਹੈਲਥ ਸੈਂਟਰ ਹੈ, ਇਹ ਸਾਰੇ ਹਸਪਤਾਲਾਂ ਦੇ ਵਿੱਚ ਇਹ ਦਵਾਈ ਅਵੇਲੇਬਲ ਹੈ, ਉਹ ਵੈਕਸੀਨ ਤੁਹਾਨੂੰ ਲਾਉਣਗੇ। ਔਰ ਇਹਦੀ ਗੱਲ ਯਾਦ ਰੱਖਣੀ ਹੈ ਕਿ ਚਾਰ ਡੋਜ਼ਸ ਲੱਗਦੀਆਂ ਇਹਦੀ। ਇੱਕ ਪਹਿਲਾਂ ਲੱਗੇਗੀ, ਦੂਜੀ ਡੋਜ਼ ਤਿੰਨ ਦਿਨ ਬਾਅਦ ਲੱਗੇਗੀ, ਤੀਜੀ ਜਿਹੜੀ ਆ ਉਹ ਇੱਕ ਹਫ਼ਤੇ ਬਾਅਦ ਲੱਗੇਗੀ ਔਰ ਉਸ ਤੋਂ ਬਾਅਦ ਅਠਾਈ ਦਿਨ ਬਾਅਦ ਜਾਂ ਇੱਕ ਮਹੀਨੇ ਬਾਅਦ ਜਿਹੜੀ ਚੌਥੀ ਡੋਜ਼ ਆ। ਜੇ ਤੁਸੀਂ ਚਾਰੋਂ ਉਹਦੀਆਂ ਖੁਰਾਕਾਂ ਲੈ ਲਓਗੇ, ਚਾਰੋਂ ਡੋਜ਼ਸ ਇੰਜੈਕਸ਼ਨ ਲਗਾ ਲਓਗੇ, ਤਾਂ ਤੁਹਾਨੂੰ ਰੇਬੀਜ਼ ਦੀ ਬਿਮਾਰੀ ਨਹੀਂ ਹੋਏਗੀ, ਤੁਸੀਂ ਜਾਨਲੇਵਾ ਬਿਮਾਰੀ ਤੋਂ ਬਚ ਸਕਦੇ ਹੋ। ਦੂਜੀ ਗੱਲ ਹੈ ਤੇ ਯਾਦ ਰੱਖਣ ਵਾਲੀ ਇਹ ਹੈ ਕਿ ਇਹ ਆਮ ਤੌਰ ਤੇ ਜਿਹੜੇ ਕੁੱਤਿਆਂ ਦੇ ਕੱਟਣ ਨਾਲ ਹੁੰਦੀ ਹੈ, ਬਟ ਇਹ ਬਾਂਦਰਾਂ ਦੇ ਨਾਲ ਵੀ, ਬਿੱਲੀਆਂ ਦੇ ਨਾਲ ਵੀ, ਆਪਣੇ ਚਮਗਿੱਦੜ ਹੁੰਦੇ ਆ ਜਾਂ ਜਿਹੜੇ ਚੜਾਮ ਚੜਿੱਕ ਹੈਗੀ ਆ, ਹੋਰ ਵੀ ਜਿਹੜੇ ਜੰਗਲੀ ਇਸ ਤਰ੍ਹਾਂ ਦੇ ਜਾਨਵਰ ਆ, ਉਹਨਾਂ ਦੇ ਕੱਟਣ ਦੇ ਨਾਲ ਹੋ ਸਕਦੀ ਆ। ਜੇ ਕੋਈ ਵੀ ਤੁਹਾਨੂੰ ਕੋਈ ਜਿਹੜਾ ਹੈਗਾ ਇਸ ਤਰ੍ਹਾਂ ਦਾ ਕੋਈ ਜੰਗਲੀ ਜਾਨਵਰ ਨੇ ਜਾਂ ਕਿਸੇ ਵੀ ਕਿਸਮ ਦੇ ਜਾਨਵਰ ਨੇ ਜਾਂ ਪੰਛੀ ਨੇ ਜੇ ਕੱਟਿਆ ਹੋਵੇ, ਤਾਂ ਇਹ ਇਹਦੀ ਵੈਕਸੀਨੇਸ਼ਨ ਕਰਾਉਣੀ ਚਾਹੀਦੀ ਆ। ਇਸ ਤੋਂ ਸਿਵਾਏ ਖਾਸ ਤੌਰ ਤੇ ਜੇ ਚਿਹਰੇ ਦੇ ਉੱਤੇ ਜਾਂ ਤੁਹਾਡੇ ਗਲੇ ਦੇ ਆਸ-ਪਾਸ ਜਾਂ ਅਪਰ ਬੋਡੀ ਜਿਹਨੂੰ ਅਸੀਂ ਕਹਿੰਦੇ ਆ, ਉੱਥੇ ਕੱਟਿਆ ਹੋਵੇ, ਉਹਦੇ ਵਾਸਤੇ ਇੱਕ ਸਪੈਸ਼ਲ ਦਵਾਈ ਵੀ ਜਿਹਨੂੰ ਅਸੀਂ ਇਮਿਊਨੋਗਲੋਬੁਲਿਨ ਕਹਿੰਦੇ ਆ, ਆਈ ਜੀ ਕਹਿੰਦੇ ਆ, ਉਹਦਾ ਵੀ ਟੀਕਾ ਲੱਗਦਾ। ਇਹਦੀ ਜਿਹੜੀ ਹੈਗੀ ਹੈ ਰੋਕਥਾਮ ਹੈ, ਇਹਦਾ ਇਲਾਜ ਬਿਲਕੁਲ ਜਿਹੜਾ ਹੈਗਾ ਉਹ ਅੱਜ ਸਾਡੇ ਕੋਲ ਅਵੇਲੇਬਲ ਹੈ ਅਤੇ ਉਹਦਾ ਫਾਇਦਾ ਉਠਾਉਣਾ ਚਾਹੀਦਾ। ਅਤੇ ਆਪਣੇ ਬੜੀ ਬਦਕਿਸਮਤੀ ਆ ਕਿ ਦੋ ਬੰਦਿਆਂ ਨੂੰ ਜਿਹੜਾ ਹੈਗਾ ਉਹ ਹਲਕਾਅ ਦੀ ਜਾਂ ਰੇਬੀਜ਼ ਦੀ ਬਿਮਾਰੀ ਹੋਈ ਆ ਔਰ ਅਸੀਂ ਉਹਨਾਂ ਦੀ ਜਾਨ ਨਹੀਂ ਬਚਾ ਸਕੇ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਜੇ ਡੌਗ ਬਾਈਟ ਹੋ ਜਾਏ, ਇੱਕ ਤਾਂ ਉਹਦੇ ਉੱਤੇ ਮਿਰਚਾਂ ਜਾਂ ਹੋਰ ਚੀਜ਼ਾਂ ਨਹੀਂ ਲਾਉਣੀਆਂ ਔਰ ਕਿਸੇ ਨੇ ਉਹਨੂੰ ਮੂੰਹ ਨਾਲ ਜਿਹੜਾ ਹੈਗਾ ਉਹਨੂੰ ਉਹਦੇ ਵਿੱਚੋਂ ਜ਼ਹਿਰ ਕੱਢਣ ਦੀ ਕੋਸ਼ਿਸ਼ ਨਹੀਂ ਕਰਨੀ, ਕਿਉਂਕਿ ਉਸ ਬੰਦੇ ਦੇ ਉੱਤੇ ਵੀ ਜਿਹੜਾ ਸਾਡੇ ਮੂੰਹ ਦੇ ਵਿੱਚ ਮਿਊਕਸ ਮੈਂਬਰੇਨ ਹੁੰਦੀ ਹੈ, ਉਹਦੇ 'ਤੇ ਵੀ ਅਸਰ ਹੋ ਜਾਂਦਾ। ਦੂਜੀ ਗੱਲ ਹੈ ਕਿ ਉਹਨੂੰ ਜਿਹੜਾ ਤੁਸੀਂ ਆਮ ਜਿਹੜਾ ਹੈਗਾ ਸਾਬਣ, ਉਹਦੇ ਨਾਲ ਅੱਛੀ ਤਰ੍ਹਾਂ ਵਾਸ਼ ਕਰ ਸਕਦੇ ਹੋ। ਜੇ ਬਲੀਡਿੰਗ ਹੁੰਦੀ ਹੈ ਤਾਂ ਥੋੜ੍ਹੀ ਦੇਰ ਬਲੀਡਿੰਗ ਹੋ ਜਾਣ ਦਿਓ, ਆਪਣੇ ਆਪ ਥੋੜ੍ਹੀ ਦੇਰ 'ਚ ਬੰਦ ਹੋ ਜਾਏਗੀ, ਉਹਨੂੰ ਬੰਦ ਕਰਨ ਦੀ ਵੀ ਕੋਸ਼ਿਸ਼ ਨਹੀਂ ਕਰਨੀ। ਇੱਕੋ ਜਗ੍ਹਾ 'ਤੇ ਅੱਜ ਅਸੀਂ ਇੱਥੇ ਕਹਿੰਦੇ ਹਾਂ ਬਲੀਡਿੰਗ ਨਾ ਬੰਦ ਕਰੋ। ਅਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਚਾਹੇ ਸਨੇਕ ਬਾਈਟ ਹੋਵੇ, ਉਹਦੇ ਵੀ ਕਈ ਵਾਰੀ ਬੜੇ ਮਾੜੇ ਨਤੀਜੇ ਹੁੰਦੇ ਆ, ਚਾਹੇ ਡੌਗ ਬਾਈਟ ਹੋਵੇ ਜਾਂ ਹੋਰ ਕਿਸੇ ਵੀ ਜਿਹੜਾ ਜੰਗਲੀ ਜਾਨਵਰ ਦੀ ਬਾਈਟ ਹੋਵੇ, ਉਸ ਤੋਂ ਬਚਣ ਦਾ ਇਹ ਸਭ ਤੋਂ ਵਧੀਆ ਤਰੀਕਾ ਇਹ ਹੈ ਕਿ ਜਦੋਂ ਤੁਸੀਂ ਸੈਰ ਕਰਨ ਜਾਣਾ ਜਾਂ ਘਰ ਤੋਂ ਬਾਹਰ ਜਾਣਾ, ਜੇ ਆਪਾਂ ਇੱਕ ਸੋਟੀ ਹੱਥ ਵਿੱਚ ਰੱਖਾਂਗੇ, ਉਹਦੇ ਨਾਲ ਵੀ ਜਿਹੜਾ ਹੈਗਾ ਤੁਸੀਂ ਆਪਣਾ ਬਚਾਅ ਕਰ ਸਕਦੇ ਹੋ।
ਤੇ ਇਹ ਮੈਂ ਇੱਕ ਵਾਰੀ ਫਿਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਜੇ ਕਦੇ ਤੁਹਾਨੂੰ ਡੌਗ ਬਾਈਟ ਹੋ ਜਾਏ ਜਾਂ ਕੋਈ ਹੋਰ ਜੰਗਲੀ ਜਾਨਵਰ ਦੀ ਬਾਈਟ ਹੋ ਜਾਏ ਜਾਂ ਕਿਸੇ ਪੰਛੀ ਦੀ ਬਾਈਟ ਹੋ ਜਾਏ, ਜਿਹੜੇ ਮੈਂ ਜਿਹਨਾਂ ਦਾ ਜ਼ਿਕਰ ਕੀਤਾ, ਤਾਂ ਉਹਦਾ ਆਪਣਾ ਨੀਅਰੈਸਟ ਹਸਪਤਾਲ ਦੇ ਵਿੱਚ ਜਾ ਕੇ, ਸਾਰਾ ਕੁਝ ਫ੍ਰੀ ਹੈ, ਜਾ ਕੇ ਚਾਰ ਟੀਕੇ ਜ਼ਰੂਰ ਲਗਾਉਣੇ ਆ। ਮੈਂ ਦੁਬਾਰਾ ਦੱਸ ਰਿਹਾ ਕਿ ਇੱਕ ਟੀਕਾ ਤੁਸੀਂ ਅੱਜ ਲਗਾਓਗੇ, ਦੂਜਾ ਤਿੰਨ ਦਿਨ ਬਾਅਦ, ਉਸ ਤੋਂ ਬਾਅਦ ਇੱਕ ਹਫ਼ਤੇ ਬਾਅਦ ਔਰ ਅਠਾਈ ਦਿਨ ਬਾਅਦ, ਤਾਂ ਤੁਸੀਂ ਇਸ ਜਿਹੜੀ ਨਾਮੁਰਾਦ ਬਿਮਾਰੀ ਇਸ ਤੋਂ ਬਚੋਗੇ। ਔਰ ਸਾਡਾ ਸਾਰਿਆਂ ਦਾ ਫਰਜ਼ ਹੈ ਕਿ ਜਿਹਨੇ ਕੁੱਤਾ ਰੱਖਣਾ, ਉਹਨੂੰ ਪਟਾ ਪਾ ਕੇ ਰੱਖਣ ਤੇ ਉਹਦੀ ਵੈਕਸੀਨੇਸ਼ਨ ਕਰਾਉਣ, ਤਾਂ ਕਿ ਉਹ ਆਉਣ ਜਾਣ ਵਾਲੇ ਲੋਕਾਂ ਨੂੰ ਨਾ ਵੱਢਣ। ਜਿੰਨੇ ਅਵਾਰਾ ਕੁੱਤੇ ਘੱਟ ਹੋਣਗੇ, ਉਨੀ ਹੀ ਘੱਟ ਪ੍ਰੋਬਲਮ ਹੋਏਗੀ। ਬਹੁਤ ਬਹੁਤ ਧੰਨਵਾਦ।